ਸੁਪਨੇ ਵੇਖਣਾ ਹਰ ਮਨੁੱਖ ਦਾ ਬੁਨਿਆਦੀ ਤੇ ਜਮਾਂਦਰੂ ਹੱਕ ਹੈ, ਹੋਣਾ ਵੀ ਚਾਹੀਦਾ ਹੈ। ਪਰ ਇਹ ਵੀ ਸੱਚ ਹੈ ਕਿ ਸੁਪਨੇ ਉਹਨਾਂ ਦੇ ਹੀ ਸੱਚ ਹੁੰਦੇ ਹਨ ਜੋ ਮੰਜ਼ਿਲ 'ਤੇ ਪਹੁੰਚਣ ਲਈ ਆਪਣੀ ਤਰਫੋਂ 100% ਮਿਹਨਤ ਕਰਦੇ ਹਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Traveler Sukhdeepdhillon YouTube channel and Facebook page ਤੁਹਾਡਾ ਸਵਾਗਤ ਹੈ। ਤੇ ਅੱਜ ਸਾਡਾ ਪਰਿਵਾਰਕ ਵਲੌਗ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਹਰੇਕ ਪੇਰੈਂਟਸ ਦਾ, ਹਰ ਇੱਕ ਮਾਤਾ ਪਿਤਾ ਦਾ ਇੱਕ ਬਹੁਤ ਵੱਡਾ ਸੁਪਨਾ ਹੁੰਦਾ ਲਾਈਫ ਦੇ ਵਿੱਚ ਵੀ ਉਹਦੇ ਬੱਚੇ ਆਪਣੀ ਲਾਈਫ ਦੇ ਵਿੱਚ ਸੈੱਟ ਹੋਣ, ਤੇ ਸੈੱਟ ਹੋਣ ਲਈ ਪਰਵਾਜ਼ ਕਰਨੀ ਪੈਂਦੀ ਹੈ। ਤੇ ਉਹ ਪਰਵਾਜ਼ ਕਰ ਰਿਹਾ ਅੱਜ ਬੇਟਾ ਸੁਖਵੀਰ ਸਿੰਘ ਢਿੱਲੋਂ। ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਉਦੋਂ ਆਪਾਂ ਨੂੰ ਉਹਨਾਂ ਨੂੰ ਪਰਵਾਜ਼ ਲਗਾਉਣ ਲਈ, ਅੱਗੇ ਤਰੱਕੀਆਂ ਲਾਉਣ ਲਈ, ਉਹਨਾਂ ਦਾ ਮੋਹ ਘਟਾ ਕੇ ਉਹਨਾਂ ਦੀ ਤਰੱਕੀ ਲਈ ਸਾਨੂੰ ਉਹਦੇ ਨਾਲ ਤੁਰਨਾ ਪੈਂਦਾ। ਜਿਵੇਂ ਪੰਛੀ ਹੁੰਦੇ ਆ, ਪੰਛੀਆਂ ਦੇ ਵਿੱਚ ਜਿਹੜੇ ਹੈਗੇ ਆਲ੍ਹਣੇ ਦੇ ਵਿੱਚ ਬੋਟ ਵੱਡੇ ਹੋ ਜਾਂਦੇ ਜਦੋਂ, ਤਾਂ ਪੰਛੀ ਉਹਨਾਂ ਨੂੰ ਕਹਿੰਦੇ ਵੀ ਦੋ ਉਡਾਰੀਆਂ ਲਾਓ ਆਪਦੀਆਂ ਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵੋ, ਜਿੱਥੇ ਤੁਹਾਡਾ ਚੋਗ ਖਿਲਾਰਿਆ ਉੱਥੇ ਜਾ ਕੇ ਚੁਗੋ। ਤੇ ਇਹੀ ਚੀਜ਼ ਸਾਡੇ ਇਨਸਾਨਾਂ 'ਤੇ ਵੀ ਮਤਲਬ ਆਉਂਦੀ ਹੈ। ਤੇ ਅਸੀਂ ਵੀ ਪੇਰੈਂਟਸ ਦੀ ਭਾਵੇਂ ਜ਼ਿੰਮੇਵਾਰੀ ਸਾਰੀ ਉਮਰ ਨਹੀਂ ਮੁੱਕਦੀ, ਉਹ ਇੱਕ ਅਲੱਗ ਇਸ਼ੂ ਹੈ, ਪਰ ਆਪਣੇ ਬੱਚਿਆਂ ਦੀ ਤਰੱਕੀ ਲਈ ਅਸੀਂ ਵੀ ਪੰਜਾਬੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਉਹਨਾਂ ਦੇ ਰੱਸੇ ਲਾਹ ਦੇਣੇ ਚਾਹੀਦੇ ਆ, ਡਰਨਾ ਨਹੀਂ ਚਾਹੀਦਾ। ਤੁਹਾਡਾ ਜੇ ਪਾਲਣ ਪੋਸ਼ਣ ਬੱਚਿਆਂ ਨੂੰ ਜਿਹੜਾ ਤੁਸੀਂ ਪਾਲਣ ਪੋਸ਼ਣ ਕੀਤਾ ਹੈ, ਜੇਕਰ ਤੁਸੀਂ ਉਹ ਸਹੀ ਤਰੀਕੇ ਨਾਲ ਕੀਤਾ ਹੈ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਡੇ ਬੱਚੇ ਕਦੇ ਕਿਤੇ ਨਹੀਂ ਵਿਗੜਦੇ। ਇਸ ਲਈ ਕੋਈ ਸੋਚਣ ਦੀ ਲੋੜ ਨਹੀਂ। ਸਾਰੀ ਦੁਨੀਆ ਦਾ ਕੋਮਾ ਜਿਹੜਾ ਕੋਨਾ ਕੋਨਾ ਘੁੰਮਣ ਦੀ ਤੁਹਾਡੇ 'ਚ ਤਮੰਨਾ ਹੋਣੀ ਚਾਹੀਦੀ ਹੈ। ਵਸਾ ਕੇ ਹਰ ਸੁਪਨੇ ਨੂੰ ਆਪਣੇ ਸਾਹਾਂ ਵਿੱਚ ਰੱਖੋ, ਹਰ ਮੰਜ਼ਿਲ ਨੂੰ ਆਪਣੀਆਂ ਬਾਹਾਂ ਵਿੱਚ ਰੱਖੋ। ਸੋ ਦੋਸਤੋ, ਗੱਡੀ ਤਿਆਰ ਹੈ ਬੇਟੇ ਦੀ, ਤੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਬੇਟਾ ਜਾ ਰਿਹਾ ਹੈ Canada ਦੀ ਰੈਂਕਿੰਗ ਵਾਈਜ਼ ਪਹਿਲੇ ਦੂਜੇ ਨੰਬਰ ਦੀ ਯੂਨੀਵਰਸਿਟੀ ਮੈਕਗਿਲ ਐਮ ਇੰਜੀਨੀਅਰ ਕਰਨ ਲਈ। ਅਤੇ ਇਹ ਜਿਹੜੀ ਯੂਨੀਵਰਸਿਟੀ ਹੈ, ਇਹ ਵਰਲਡ ਦੀ ਰੈਂਕਿੰਗ ਦੇ 30 ਨੰਬਰ 'ਤੇ ਹੈ ਔਰ ਕੈਨੇਡਾ ਦੇ ਵਿੱਚ ਰੈਂਕਿੰਗ ਵਾਈਜ਼ ਪਹਿਲੇ ਦੂਜੇ ਨੰਬਰ 'ਤੇ ਹੈ, ਜਿੱਥੇ USA, ਫਰਾਂਸ ਅਤੇ ਹੋਰ ਕਈ ਕੰਟਰੀ ਦੇ ਵਿੱਚੋਂ ਬੱਚੇ ਸਪੈਸ਼ਲ ਪੜ੍ਹਨ ਆਉਂਦੇ ਹੈ।
ਲਓ ਜੀ, ਗਵਾਂਢੀਆਂ ਦੀ ਪੂਰੀ ਲੜਾਈ ਹੋ ਰਹੀ ਹੈ, ਕਹਿੰਦੇ ਸਾਨੂੰ ਦੱਸਿਆ ਨਹੀਂਗਾ।
ਔਰ 200-250 ਸਾਲ ਪੁਰਾਣੀ ਇਹ ਯੂਨੀਵਰਸਿਟੀ ਆਪਣੇ ਆਪ ਦੇ ਵਿੱਚ ਹੀ ਕੈਨੇਡਾ ਦੀ ਇੱਕ ਫੇਮਸ ਯੂਨੀਵਰਸਿਟੀ ਹੈ, ਜਿੱਥੇ ਓਨਲੀ ਆਈਲੈਟਸ ਨਹੀਂ ਚੱਲਦੀ, ਸਗੋਂ ਕਿਊਬਿਕ ਸਟੇਟ ਦੀ ਇੱਕ ਅਲੱਗ ਤੋਂ ਸਟੂਡੈਂਟ ਨੂੰ ਐਲੀਜੀਬਲ ਲਈ ਪਰਮਿਸ਼ਨ ਲੈਣੀ ਪੈਂਦੀ ਹੈ।
ਨਹੀਂ ਜੀ ਦੋਸਤੋ, ਸਾਰੇ ਖੁਸ਼ੀ ਖੁਸ਼ੀ, ਪਰਮਾਤਮਾ ਇਸੇ ਤਰ੍ਹਾਂ ਖੁਸ਼ੀਆਂ ਬਣਾਈ ਰੱਖੇ। ਤੇ ਉਧਰ ਸਾਡੀ ਮੈਡਮ ਵੀ ਪੂਰੀ ਮਿਸ ਏਜੰਡਾ ਬਣੀ ਫਿਰਦੀ ਹੈ। ਤੇ
ਸੋ ਸਾਰੀਆਂ ਤਿਆਰੀਆਂ ਹੋ ਗਈਆਂ ਪ੍ਰੋਪਰ। ਆਂਢ ਗੁਆਂਢ ਅਤੇ ਦੋਸਤ ਮਿੱਤਰ ਜਿਹੜੇ ਬੱਚੇ ਨੂੰ ਦੁਆਵਾਂ ਦੇ ਰਹੇ ਨੇ।
ਆ ਜਾਓ।
ਅਤੇ ਨਾਲ ਹੀ ਤੁਹਾਨੂੰ ਮੈਂ ਇੱਕ ਹੋਰ ਵੀ ਛੋਟੀ ਜਿਹੀ ਗੱਲ ਦੱਸ ਦੇਵਾਂ ਕਿ ਜੋ ਵੀ ਵੀਜ਼ਾ ਪ੍ਰੋਸੈਸ ਹੋਇਆ A to Z ਸਾਰਾ ਬੇਟੇ ਨੇ ਆਪਣੇ ਦੋਸਤ ਮਿੱਤਰਾਂ ਜਾਂ ਜਾਣਕਾਰਾਂ ਤੋਂ ਗਾਈਡ ਲੈ ਕੇ, ਖੁਦ ਆਪ ਉਹਨਾਂ ਤੋਂ ਮਤਲਬ ਪਤਾ ਕਰਕੇ ਖੁਦ ਆਪ ਸਾਰਾ ਪ੍ਰੋਸੈਸ ਕੰਪਲੀਟ ਕੀਤਾ ਹੈ ਔਰ ਸਫਲਤਾਪੂਰਵਕ ਇੱਕ ਜਿਹੜਾ ਸਾਰਾ ਪ੍ਰੋਸੈਸ ਕੰਪਲੀਟ ਹੋਇਆ।
ਕੀਤੀ ਵੀ, ਕੀਤੀ ਵੀ ਆ, ਕੀਤੀ ਵੀ ਆ।
ਜਿੰਨਾ ਕੁ ਦੋਸਤੋ ਮੈਂ ਦੇਖਿਆ ਕਿ ਬਠਿੰਡਾ ਸ਼ਹਿਰ ਦੇ ਵਿੱਚ ਓਨਲੀ ਤੁਹਾਨੂੰ ਜਿਹੜਾ 2 ਸਾਲ ਦਾ ਡਿਪਲੋਮਾ ਕੋਰਸ ਕਰਨ ਲਈ ਥਾਂ ਥਾਂ ਏਜੰਟ ਬੈਠੇ ਹੈ। ਐਡਾ ਵੱਡਾ ਬਠਿੰਡਾ, ਮੈਨੂੰ ਹੈਰਾਨੀ ਹੁੰਦੀ ਹੈ ਕਿ ਐਮ ਇੰਜੀਨੀਅਰ ਲਈ ਇੱਥੇ ਕੋਈ ਵੀ ਸਹੀ ਤਰੀਕੇ ਦਾ ਜਿਹੜਾ ਹੈਗਾ ਵੀਜ਼ਾ ਏਜੰਟ ਨਹੀਂ ਹੈਗਾ। ਜਿਹੜੇ ਦੋਸਤਾਂ ਮਿੱਤਰਾਂ ਦਾ ਬੇਟੇ ਦੀ ਪੜ੍ਹਾਈ ਦੇ ਵਿੱਚ ਸਹਿਯੋਗ ਰਿਹਾ, ਉਹਨਾਂ ਦੇ ਵਿੱਚ ਪੰਕਜ ਸ਼ਰਮਾ ਜੀ, ਵਰਿੰਦਰ ਸ਼ਰਮਾ ਜੀ, ਪੰਕਜ ਸ਼ਰਮਾ ਜੀ ਦੇ ਕੋਟਾ ਤੋਂ ਰਿਸ਼ਤੇਦਾਰ ਰਾਜੂ ਦਹਿਰਾ ਰਤਨ ਜੀ, ਹੋਟਲ ਦੇ ਮਾਲਕ ਵਿਜੇ ਸ਼ੇਖਾਵਤ ਜੀ ਅਤੇ ਹੋਰ ਮੇਰੇ ਜਿਹੜੇ ਇੱਥੋਂ ਦੇ ਸਾਥੀ, ਜਦੋਂ ਵੀਜ਼ਾ ਪ੍ਰੋਸੈਸ ਅਸੀਂ ਕੰਪਲੀਟ ਕੀਤਾ, ਉਹਨਾਂ ਦੇ ਵਿੱਚ ਮੈਂ ਸਪੈਸ਼ਲ ਤੌਰ 'ਤੇ ਨਾਮ ਲੈਣਾ ਚਾਹਾਂਗਾ ਪ੍ਰੋਫੈਸਰ ਗੁਰਜੀਤ ਸਿੰਘ ਮਾਨ, ਉਹਨਾਂ ਦੇ ਬੇਟੇ ਦਾ। ਉਹਨਾਂ ਨੇ ਸਾਨੂੰ ਕਾਫੀ ਗਾਈਡ ਕੀਤਾ। ਇਸੇ ਤਰ੍ਹਾਂ ਹੀ ਮੇਰੇ ਐਜੂਕੇਸ਼ਨ ਡਿਪਾਰਟਮੈਂਟ ਦੇ ਕਈ ਟੀਚਰਾਂ ਦੇ ਬੱਚੇ ਜਿਹੜੇ USA ਦੇ ਵਿੱਚ ਬਤੌਰ ਸਕਾਲਰਸ਼ਿਪ ਪੜ੍ਹ ਰਹੇ ਨੇ, ਉਹਨਾਂ ਦੇ ਕੰਟੈਕਟ ਨੰਬਰ ਲੈ ਕੇ ਅਸੀਂ ਉਹਨਾਂ ਤੋਂ ਵੀ ਕਾਫੀ ਇਨਫੋਰਮੇਸ਼ਨ ਇਕੱਠੀ ਕੀਤੀ ਅਤੇ ਉਹ ਸਾਰੇ ਦੋਸਤ ਮਿੱਤਰ ਜਾਂ ਉਹਨਾਂ ਦੇ ਬੱਚੇ ਜਿਨ੍ਹਾਂ ਦਾ ਰੱਤੀ ਭਰ ਵੀ ਸਹਿਯੋਗ ਮੇਰੇ ਬੇਟੇ ਦੀ ਪੜ੍ਹਾਈ ਦੇ ਵਿੱਚ ਰਿਹਾ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਤੇ ਸਦਾ ਰਹਾਂਗਾ। ਪਰਮਾਤਮਾ ਕਰੇ ਕਿ ਹਰ ਇੱਕ ਮਾਂ ਬਾਪ ਦੇ ਬੱਚੇ ਜਿਹੜੇ ਹੈਗੇ ਆ ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੋਣ, ਅੱਗੇ ਵਧਣ, ਤਰੱਕੀਆਂ ਕਰਨ।
ਲਓ ਵੀ ਦੋਸਤੋ, ਫੁੱਲ ਤਿਆਰੀ ਆਪਣੀ। ਬੇਟਾ ਜਾ ਰਿਹਾ ਹੈ ਕੈਨੇਡਾ ਦੀ ਇੱਕ ਨੰਬਰ ਦੀ ਰੈਂਕਿੰਗ ਦੀ ਯੂਨੀਵਰਸਿਟੀ ਮੈਕਗਿਲ ਵਿੱਚ ਸਟੱਡੀ ਕਰਨ, ਐਮ ਇੰਜੀਨੀਅਰਿੰਗ, ਜਿਹੜੀ ਵਰਲਡ ਦੀ 30 ਨੰਬਰ ਦੀ ਯੂਨੀਵਰਸਿਟੀ ਹੈ। ਔਰ ਸਾਰਾ ਆਂਢ ਗੁਆਂਢ, ਪਰਿਵਾਰ, ਬੱਚੇ, ਰਿਸ਼ਤੇਦਾਰ ਸਾਰੇ ਇਸ ਖੁਸ਼ੀ ਵਿੱਚ ਸਾਡੇ ਸ਼ਾਮਲ ਹੋਏ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੁਖਵੀਰ ਸਿੰਘ ਦੀ ਸੱਕੀ ਮਾਸੀ ਸ਼ਗਨ ਕਰਦੀ ਹੋਈ ਗੱਡੀ ਦੇ ਟਾਇਰਾਂ 'ਤੇ ਪਾਣੀ ਡੋਲ੍ਹ ਕੇ। ਇਹ ਵੀ ਦੋਸਤੋ ਇੱਕ ਪਿਆਰ ਹੁੰਦਾ ਹੈ ਅਤੇ ਰਵਾਇਤਾਂ ਆਪਣੇ ਪੰਜਾਬ ਦੀਆਂ ਜਿਹੜੀਆਂ ਬੱਚੇ ਦੇ ਸ਼ੁਭ ਸ਼ਗਨ ਲਈ ਕੀਤੀਆਂ ਜਾ ਰਹੀਆਂ ਨੇ।
ਜੀ ਪੰਕਜ ਸ਼ਰਮਾ ਜੀ ਸਾਡਾ ਬਹੁਤ ਹੀ ਬੈਸਟ ਫਰੈਂਡ, ਜਿਹੜਾ ਇਸ ਬੱਚੇ ਦੀ ਪੜ੍ਹਾਈ ਦੇ ਵਿੱਚ ਇਹਦਾ ਮੇਨ ਰੋਲ ਹੈ ਤੇ ਮੈਂ ਬਹੁਤ ਬਹੁਤ ਇਹਦਾ ਸਦਾ ਲਾਈਫ ਨਹੀਂ ਨਹੀਂ, ਲਾਈਫ ਟਾਈਮ ਤੁਹਾਡਾ ਮੈਂ thanks ਰਹੂੰਗਾ ਪੰਕਜ ਜੀ।
ਇਹ ਜ਼ਰੂਰੀ ਹੈ, ਇੰਨਾ ਵੀ ਮੇਨ ਰੋਲ। Thank you, thank you brother.
ਤੁਹਾਡਾ ਸਦਾ ਮੈਂ ਧੰਨਵਾਦ ਕਰੂੰਗਾ।
ਬੱਚਾ ਇਹ।
ਤੇ ਇਸ ਬੱਚੇ ਦੀ ਜ਼ਿੰਦਗੀ ਸਵਾਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਹੈ।
Thank you, ਧੰਨਵਾਦ।
ਠੀਕ ਹੈ।
ਬਹੁਤ ਬਹੁਤ ਮਾਣ ਭਾਈ।
ਤੇ ਪੰਕਜ ਜੀ,
ਵਧੀਆ ਤਰੱਕੀਆਂ ਕਰੇ ਤੇ ਆਂਦਾ ਜਾਂਦਾ ਰਹੀਂ, ਠੀਕ ਹੈ।
ਪੰਕਜ ਜੀ ਨੂੰ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ ਵੀ ਉਹ ਕੋਟੇ ਵਾਲਾ ਟਾਈਮ ਤੁਹਾਡੇ ਯਾਦ ਹੋਊਗਾ ਤੇ ਕਿਵੇਂ ਆਪਾਂ ਗਏ ਸੀ, ਕਿਵੇਂ 200 ਕਿਲੋਮੀਟਰ ਅੱਗੇ ਜਾ ਵੜੇ ਸੀਗੇ, ਵਾਪਸ ਮੁੜ ਕੇ ਆਏ। ਰਾਤ ਨੂੰ ਉਹ ਤੂਫਾਨ ਵੀ ਯਾਦ ਹੋਊਗਾ।
ਤੂਫਾਨ ਵੀ ਯਾਦ ਹੈ ਮੈਨੂੰ, ਸਾਰਾ ਕੁਝ ਯਾਦ।
ਤੇ ਆਪਣਾ ਯਾਰ ਬਰਿੰਦਰ ਸ਼ਰਮਾ, ਉਹਦਾ ਵੀ ਆਪਾਂ ਦੇਣ ਨਹੀਂ ਦੇ ਸਕਦੇ।
ਹਾਂ ਵੱਡੇ ਭਾਈ।
ਤੁਹਾਨੂੰ ਕੋਈ ਵਧੀਆ ਫੀਲਿੰਗ ਆ ਰਹੀ ਹੈ ਵੀ ਤੁਹਾਡਾ ਜਿਹੜਾ ਇੱਕ
ਬੂਟਾ ਲਾਇਆ ਦਰਖਤ ਬਣ ਗਿਆ ਮੇਰੇ ਕੋਲ, ਮੈਨੂੰ ਵਧੀਆ ਲੱਗਿਆ।
ਹਾਂ, ਵੀ ਉਹ ਮਤਲਬ ਕੈਨੇਡਾ ਦੀ ਪਹਿਲੇ ਦੂਜੇ ਨੰਬਰ ਦੀ ਯੂਨੀਵਰਸਿਟੀ ਜਾ ਰਿਹਾ ਪੜ੍ਹਨ।
ਕੀ ਬਾਤ ਹੈ, ਕੀ ਬਾਤ ਹੈ। ਮੇਰੀਆਂ ਬੈਸਟ ਵਿਸ਼ੇਸ ਤੁਹਾਡੇ ਨਾਲ ਹੈ, ਸਾਰਿਆਂ ਨਾਲ।
ਸੈਕਿੰਡ ਨੰਬਰ ਤੇ ਆ ਉਹ।
ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਕਰਕੇ ਕਿ ਮੇਰੇ ਭਰਾ ਦਾ ਬੇਟਾ ਚੱਲਿਆ ਹੈਗਾ।
ਨਹੀਂ ਨਹੀਂ ਨਹੀਂ, ਇਹ ਤਾਂ ਹੁੰਦੀ ਹੈ ਤੇ ਮੈਂ ਵੀ ਤੁਹਾਡਾ ਸਦਾ ਧੰਨਵਾਦੀ ਰਹੂੰਗਾ।
Thank you ਵੱਡੇ ਭਾਈ, thank you, thank you.
ਫੇਰ ਵੀ ਤੁਹਾਡੀ ਲੋੜ ਪੈਂਦੀ ਰਹਿਣੀ ਹੈ।
ਆਈ ਲਵ you. ਠੀਕ ਆ ਮੁੰਡਿਆ, ਮਿਲਦੇ ਆ ਆਪਾਂ।
ਸੁਖਵੀਰ ਸਿੰਘ, ਕੀ ਕਹਿਣਾ ਚਾਹੇਗਾ ਪੰਕਜ ਬਾਰੇ? ਤੁਹਾਡੇ ਮਨ 'ਚ ਕੀ ਕਿਸ ਤਰ੍ਹਾਂ ਦੀ ਰਿਸਪੈਕਟ ਹੈਗੀ?
ਆਹੀ ਬਸ ਜੀ, ਆਪ ਕੋਟਾ ਗਏ ਸੀਗੇ 2 ਸਾਲ ਜਿਹੜੇ ਮੈਂ ਉੱਥੇ ਪੜ੍ਹਾਈ ਕੀਤੀ, ਮੇਰੀ ਜ਼ਿੰਦਗੀ ਦਾ ਸਭ ਤੋਂ ਪ੍ਰਾਊਡ ਮੂਮੈਂਟ ਆ ਉਹ ਵੀ ਮੈਂ ਕੋਟਾ 2 ਸਾਲ ਲਾਏ, ਉਹ ਇਹਨਾਂ ਤੋਂ ਬਿਨਾਂ ਪੋਸੀਬਲ ਨਹੀਂ ਸੀਗੇ। ਜੇ ਇਹ ਨਾ ਹੁੰਦੇ ਤਾਂ ਪਤਾ ਹੀ ਨਹੀਂ ਕੋਟਾ ਦਾ ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ।
ਉਹ ਬਸ, ਬਸ।
ਹਾਂ, ਬਿਲਕੁਲ ਬਿਲਕੁਲ
ਉਸ 2 ਸਾਲਾਂ ਨੇ ਸਾਰੀ ਜ਼ਿੰਦਗੀ ਸ਼ੇਪ ਹਾਂਜੀ।
ਬਿਲਕੁਲ ਬਿਲਕੁਲ, ਬੇਸ ਉਹੀ ਸੀ।
ਨਹੀਂ, ਇਹ ਤਾਂ ਤੁਹਾਡਾ ਮਾਣ ਆ ਭਾਈ।
ਨਹੀਂ, ਨਹੀਂ।
ਬੱਚੇ ਦੀ ਮਿਹਨਤ ਜ਼ਿਆਦਾ ਸਭ ਤੋਂ।
ਤੇ ਇੱਕ ਹੋਰ ਬੰਦਾ ਆਪਾਂ ਭੁੱਲ ਗਏ ਜਿਹਦਾ ਸਪੈਸ਼ਲ thanks ਕਰਨਾ।
ਹਾਂਜੀ, ਸ਼ਰਮਾ ਜੀ ਛੱਡਣ ਗਏ ਸੀ।
ਵਰਿੰਦਰ ਸ਼ਰਮਾ ਜੀ, ਜਿਨ੍ਹਾਂ ਨੇ ਸਾਰੀ ਰਾਹ ਆਉਣ ਜਾਣ ਗੱਡੀ ਚਲਾਈ ਸੀ।
ਹਾਂਜੀ।
ਠੀਕ ਹੈ, ਇੱਕ ਹੋਰ ਬੰਦਾ।
ਤੁਸੀਂ ਇੱਕ ਤਾਂ।
ਨਹੀਂ ਨਹੀਂ, ਮੈਂ ਨਹੀਂ, ਕੋਟਾ ਕੋਟਾ।
ਹਾਂਜੀ ਹਾਂਜੀ।
ਰਾਜੂ।
ਹਾਂਜੀ ਹਾਂਜੀ।
ਉਹਨਾਂ ਦੀ ਵੀ ਕਰ।
ਬਾਕੀ ਹਾਂਜੀ, ਰਾਜੂ ਜੀ ਦੀ ਤੇ ਇੱਕ ਸਰਲਾ ਸਰ ਗਏ ਸੀ ਆਪਾਂ, ਕਿੱਥੇ ਗਏ ਸੀ?
ਰਾਜੂ ਜੀ ਜਿਹੜੇ ਬਾਈ ਪੰਕਜ ਦੇ ਰਿਸ਼ਤੇਦਾਰ ਨੇ, ਉਹਨਾਂ ਨੇ ਬਹੁਤ ਉਹਨਾਂ ਦਾ ਜਦੋਂ ਸਿਰ ਤੇ ਹੱਥ ਸੀਗਾ ਤੇ ਆਪਾਂ ਨੂੰ ਫਿਕਰ ਨਹੀਂ ਸੀ ਬਾਈ।
ਹਾਂ ਬਿਲਕੁਲ ਬਾਈ, ਉਹ ਤਾਂ ਹੈ, ਉਹ ਤਾਂ।
ਹਨਾ? ਕੋਈ ਮੈਡੀਸਨ ਲੈਣੀ ਹੁੰਦੀ, ਕੋਈ ਕੁਝ ਕਰਨਾ ਹੁੰਦਾ, ਉਹਨਾਂ ਨੂੰ ਫੋਨ ਕਰਦਾ। ਅੱਧੇ ਬੋਲ।
ਘਰ ਵਰਗਾ ਮਾਹੌਲ ਮਿਲਿਆ ਉਹਨੂੰ ਬੱਚੇ
ਹਾਂ, ਬਹੁਤ ਬਾਈ ਬਹੁਤ। ਉਹ ਰਾਜੂ ਜੀ ਦਾ ਵੀ ਰਤਨ, ਪੂਰਾ ਨਾਂ ਕੀ ਸੀ ਉਹਨਾਂ ਦਾ?
ਧੈਰਯ ਰਤਨ।
ਧੈਰਯ ਰਤਨ ਜੀ, ਤੁਹਾਡਾ ਵੀ ਬਹੁਤ ਬਹੁਤ thank you. ਤੁਹਾਡਾ ਇੱਕ ਦੇਖ ਰੇਖ ਕੀਤਾ ਹੋਇਆ ਬੂਟਾ ਹੁਣ ਅੱਗੇ ਵਧ ਰਿਹਾ ਹੈ ਤੇ ਪ੍ਰਮਾਤਮਾ ਕਰੇ ਤੁਹਾਨੂੰ ਸਾਰਾ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਤੇ ਪੰਕਜ ਦੇ ਘਰੇ ਛੇਤੀ ਨਿੰਮ ਬੱਝੇ।
ਤੇ ਚਲੋ।
Thank you by, ਮੁਬਾਰਕਾਂ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ।
Okay, thank you by, thank you.
ਯਾਰੀ ਦੋਸਤੀ ਪਿਆਰ ਮੁਹੱਬਤ ਨਿਭਦੇ ਨਹੀਂ ਵਪਾਰਾਂ ਨਾਲ, ਨੀਵਾਂ ਹੋ ਕੇ ਰਹਿਣ 'ਚ ਫਾਇਦਾ, ਰੱਬ ਮਿਲਦਾ ਨਹੀਂ ਹੰਕਾਰਾਂ ਨਾਲ। ਸੋ ਦੋਸਤੋ, ਜਿਹੜੇ ਵੀ ਬੰਦੇ, ਦੋਸਤ, ਮਿੱਤਰ ਤੁਹਾਡੀ ਲਾਈਫ ਦੇ ਵਿੱਚ ਤੁਹਾਡੇ ਜਾਂ ਤੁਹਾਡੇ ਪਰਿਵਾਰ ਦੇ ਕੰਮ ਆਉਂਦੇ ਆ, ਉਹਨਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਪਰਮਾਤਮਾ ਕਰੇ ਸਭ ਦੀਆਂ ਦੋਸਤੀਆਂ ਬਣੀਆਂ ਰਹਿਣ ਅਤੇ ਕਿਸੇ ਦੀ ਵੀ ਦੋਸਤੀ ਦੇ ਵਿੱਚ ਕੋਈ ਫਿੱਕ ਨਾ ਆਵੇ, ਕਿਉਂਕਿ ਇੱਕ ਵਾਰ ਟੁੱਟੀ ਹੋਈ ਦੋਸਤੀ ਮੁੜ ਕੇ ਧਾਗੇ 'ਚ ਪਈ ਹੋਈ ਗੰਢ ਬਰਾਬਰ ਹੁੰਦੀ ਹੈ, ਜਿਹੜੀ ਦੁਬਾਰਾ ਉਸ ਤਰ੍ਹਾਂ ਨਹੀਂ ਹੋ ਸਕਦੀ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਮੰਨਤ ਹਵੇਲੀ, ਰੋਹਤਕ ਤੋਂ ਅੱਗੇ, ਜਿੱਥੇ ਅਸੀਂ ਆਮ ਜਦੋਂ ਵੀ ਇੱਧਰ ਆਉਂਦੇ ਹਾਂ ਬਾਈਕ ਟੂਰ ਤੇ ਇੱਥੇ ਰੁਕਦੇ ਹਾਂ। ਸ਼ਾਨਦਾਰ ਹਵੇਲੀ ਹੈ ਤੇ ਇੱਥੋਂ ਹੁਣ ਆਪਾਂ ਚਾਹ ਪਾਣੀ ਪੀਵਾਂਗੇ ਤੇ ਅੱਗੇ ਚੱਲਾਂਗੇ, ਕਿਉਂਕਿ ਸਾਡੀ ਫਲਾਈਟ ਹੈਗੀ ਹੈ ਰਾਤ ਨੂੰ 10 ਵਜੇ ਦੀ। ਤੇ ਇੱਥੋਂ ਆਪਾਂ ਕੌਫੀ ਵਗੈਰਾ ਪੀ ਕੇ ਅੱਗੇ ਨੂੰ ਨਿਕਲਾਂਗੇ। ਮੰਨਤ ਹਵੇਲੀ ਇੱਕ ਸੋਹਣਾ ਖਾਣ ਪੀਣ ਹੈ ਇੱਥੇ, ਦੇਖ ਸਕਦੇ ਹੋ ਤੁਸੀਂ। ਸਾਡੇ ਲਈ ਸਾਡੀ ਇੱਕ ਫੇਮਸ ਲੋਕੇਸ਼ਨ ਹੈ ਇਹ। ਤੇ ਆ ਜਾਓ ਫਿਰ, ਦਿਖਾਉਂਦੇ ਆ ਤੁਹਾਨੂੰ। ਚਲੋ ਚਾਹ ਚੂਹ ਪੀਵਾਂਗੇ, ਕੌਫੀ ਪੀਵਾਂਗੇ ਤੇ ਇੱਥੋਂ ਆਪਾਂ ਫੇਰ ਅੱਗੇ ਨੂੰ ਨਿਕਲਾਂਗੇ। ਚਲੋ ਚਲੋ। ਹਾਂਜੀ ਬਾਈ, ਠੀਕ ਹੋ? ਜਿੱਥੋਂ ਸਾਡਾ ਬੇਸ ਸਟਾਰਟ ਹੋਇਆ ਸੀ, ਉਹ ਕੋਟਾ ਤੋਂ ਹੋਇਆ ਸੀ। ਔਰ ਕੋਟਾ ਜਦੋਂ ਵੀ ਅਸੀਂ ਬੱਚੇ ਨੂੰ ਭੇਜਣ ਵਾਸਤੇ ਸਰਚ ਕਰਨ ਜਾਣਾ ਸੀ, ਤਾਂ ਉਹ ਪੰਕਜ ਸ਼ਰਮਾ ਮੇਰੇ ਨਾਲ ਗਿਆ ਸੀ। ਤੇ ਜਦੋਂ ਅਸੀਂ ਬੇਟੇ ਨੂੰ ਛੱਡਣ ਗਏ ਸੀ, ਉਦੋਂ ਵੀ ਪੰਕਜ ਸ਼ਰਮਾ ਜੀ ਨਾਲ ਸੀ। ਤੇ ਨਾਲ ਇੱਕ ਹੋਰ ਮੇਰਾ ਗਹਿਰਾ ਦੋਸਤ, ਜਿਹੜਾ ਮੇਰੀ ਲਾਈਫ ਦੇ ਵਿੱਚ ਹਰ ਧੁੱਪ ਛਾਂ ਸਮੇਂ, ਹਰ ਮੁਸੀਬਤ ਸਮੇਂ ਮੇਰੇ ਨਾਲ, ਜੇ ਮੈਂ ਅੱਧੀ ਰਾਤ ਨੂੰ ਉਹਨੂੰ ਬੋਲ ਮਾਰਿਆ ਤਾਂ ਮੇਰੇ ਨਾਲ ਖੜ੍ਹਾ ਹੈ। ਤੇ ਇਹੋ ਜਿਹੇ ਜਿਹੜੇ ਦੋਸਤ ਹੁੰਦੇ ਆ, ਉਹ ਲਾਈਫ ਦੇ ਇੱਕ ਹੀਰੇ ਹੁੰਦੇ ਆ। ਤੇ ਤੁਸੀਂ ਇਹੋ ਜਿਹੇ ਦੋਸਤਾਂ ਨੂੰ ਕਦੇ ਗਵਾਇਓ ਨਾ। ਦੋਸਤ ਗਿਣਤੀ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੋਣੇ ਚਾਹੀਦੇ, ਕੋਈ ਜ਼ਰੂਰਤ ਨਹੀਂ ਹੁੰਦੀ ਆਪਾਂ ਨੂੰ ਬਾਹਲੇ ਦੋਸਤਾਂ ਦੀ ਗਿਣਤੀ ਨਹੀਂ। ਆਪਾਂ ਨੂੰ ਇੱਕ ਦੋ ਦੋਸਤ, ਸੱਚੇ ਦੋਸਤ ਮਿਲ ਜਾਣ ਤਾਂ ਉਹ ਸੋਨੇ ਤੇ ਸੁਹਾਗਾ ਹੁੰਦਾ। ਤੇ ਮੈਂ ਇੱਥੇ ਨਾਂ ਲੈਣਾ ਚਾਹਾਂਗਾ ਮੇਰਾ ਬਹੁਤ ਹੀ ਅੱਛਾ ਇੱਕ ਦੋਸਤ, BJP ਦਾ ਲੀਡਰ ਵਰਿੰਦਰ ਸ਼ਰਮਾ ਜੀ ਬਠਿੰਡਾ ਤੋਂ। ਤੇ ਵਰਿੰਦਰ ਸ਼ਰਮਾ ਜੀ ਜਿਹੜੇ ਜਦੋਂ ਬੇਟੇ ਨੂੰ ਅਸੀਂ ਕੋਟਾ ਛੱਡਣ ਗਏ ਸੀ ਤਾਂ ਉਹ ਆਪਣੀ ਗੱਡੀ
ਖੁਦ ਲੈ ਕੇ ਗਏ, ਖੁਦ ਡਰਾਈਵ ਕਰਕੇ ਗਏ ਔਰ ਆਉਣ ਜਾਣ ਪੂਰਾ ਤਕਰੀਬਨ 2000 ਕਿਲੋਮੀਟਰ ਉਹਨਾਂ ਨੇ ਗੱਡੀ ਡਰਾਈਵ ਕੀਤੀ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕਿਤੇ ਹੋਰ ਕਿਸੇ ਖਾਤਰ ਇੰਨੀ ਗੱਡੀ ਖੁਦ ਡਰਾਈਵ ਕੀਤੀ ਹੋਵੇ ਤੇ ਇਹਦੇ ਲਈ ਮੈਂ ਉਹਨਾਂ ਦਾ ਰਿਣੀ ਰਵਾਂਗਾ। ਤੇ ਵਰਿੰਦਰ ਸ਼ਰਮਾ ਵੀ ਜਿਹੜਾ ਹੈਗਾ ਬਾਰੇ ਅਸੀਂ ਦੋ ਚਾਰ ਗੱਲਾਂ ਕਰਦੇ ਹਾਂ। ਹਾਂਜੀ ਬੇਟਾ ਜੀ ਸੁਖਬੀਰ ਸਿੰਘ, ਤੁਹਾਨੂੰ ਯਾਦ ਆ ਜਦੋਂ ਆਪਾਂ ਕੋਟਾ ਗਏ ਸੀ, ਆਪਣੇ ਨਾਲ ਕਿਹੜੇ ਕਿਹੜੇ ਬੰਦੇ ਸੀ?
ਹਾਂਜੀ। ਹਾਂਜੀ, ਪੰਕਜ ਜੀ ਗਏ ਸੀਗੇ ਤੇ ਵਰਿੰਦਰ ਸ਼ਰਮਾ ਜੀ ਡਰਾਈਵ ਕਰਕੇ ਗਏ ਸੀਗੇ।
ਠੀਕ ਹੈ। ਰਸਤੇ ਦੇ ਵਿੱਚ ਆਪਾਂ ਨੂੰ ਕੁਛ ਦਿੱਕਤਾਂ ਵੀ ਆਈਆਂ ਸੀ, ਤੁਹਾਨੂੰ ਯਾਦ ਆ ਉਹ ਗੱਲਾਂ?
ਹਾਂਜੀ, ਉਹ ਸੈਂਡ ਸਟਾਰਮ ਆ ਗਿਆ ਸੀਗਾ ਜੀ, ਬਿਲਕੁਲ ਦਿਖਣਾ ਹੀ ਬੰਦ ਹੋ ਗਿਆ ਸੀਗਾ ਡਰਾਈਵਿੰਗ ਕਰਨ ਵੇਲੇ।
ਹਾਂ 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 ਬਿਲਕੁਲ ਦੋਸਤੋ, ਮੈਨੂੰ ਲੱਗਦਾ ਵੀ ਕਾਲੀ ਗੋਲੀ ਹਨੇਰੀ ਨਾਲੋਂ ਵੀ ਉਹ ਚੀਜ਼ ਆ ਜਿਹੜੀ ਇੱਕ ਰੇਤੇ ਦੀ ਹਨੇਰੀ ਸੀ, ਧੂੜ ਭੁੱਕ ਭਰੀ ਹਨੇਰੀ ਇੰਨੀ ਕੁ ਖਤਰਨਾਕ ਸੀਗੀ ਤੇ ਜਦੋਂ ਕੋਟਾ ਦੇ ਨੇੜੇ ਅਸੀਂ ਪਹੁੰਚਣ ਵਾਲੇ ਸੀਗੇ ਉਸ ਟਾਈਮ ਤੇ ਉਹ ਹਨੇਰੀ ਆਈ ਸੀ। ਵਰਿੰਦਰ ਸ਼ਰਮਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਹੋਰ ਬਾਈ?
ਹਾਂਜੀ, ਉਹਨਾਂ ਦੀ ਮੈਂ ਇੰਪੋਰਟੈਂਸ ਦੱਸ ਦਿੰਦਾ ਜੀ। ਮੇਰੇ ਜਿਹੜਾ ਮੈਂ ਕੋਟਾ ਸਟੱਡੀ ਕੀਤੀ ਸੀਗੀ 2 ਸਾਲ ਦੀ, ਉਹ ਪੂਰੇ ਲਾਈਫ ਨੂੰ ਸ਼ੇਪ ਕੀਤਾ ਉਹਨੇ ਮੇਰੇ ਅਤੇ ਜਿਹੜੇ ਵੀ ਲੋਕ ਉਹਨਾਂ ਵਿੱਚ ਇਨਵੋਲਵ ਸੀਗੇ, ਮੈਨੂੰ ਕੋਟਾ ਜਾਣ ਤੱਕ ਉਹਨਾਂ ਦੇ ਵਿੱਚ ਵਰਿੰਦਰ ਸ਼ਰਮਾ ਜੀ ਦਾ ਵੀ ਬਹੁਤ ਵੱਡਾ ਰੋਲ ਸੀਗਾ। ਸਟਾਰਟਿੰਗ 'ਤੇ ਕੋਟਾ ਛੱਡ ਕੇ ਗਏ ਸੀਗੇ, ਤਾਂ ਜਿਹੜੀ ਚੀਜ਼ ਆਪਣੀ ਲਾਈਫ ਦੇ ਵਿੱਚ ਇੰਪੋਰਟੈਂਟ ਆ, ਉਹਦੇ ਵਿੱਚ ਜਿਹੜੇ ਪੀਪਲ ਇਨਵੋਲਵਡ ਸੀਗੇ, ਉਹਨਾਂ ਨੂੰ ਆਪਾਂ ਐਂ ਭੁੱਲ ਨਹੀਂ ਸਕਦੇ ਜੀ। ਬਹੁਤ ਇੰਪੋਰਟੈਂਟ ਨੇ,
ਬਿਲਕੁਲ
ਬਹੁਤ ਇੰਪੋਰਟੈਂਟ ਰੋਲ ਰਿਹਾ ਜੀ ਉਹਨਾਂ।
ਬਿਲਕੁਲ ਦੋਸਤੋ, ਵਰਿੰਦਰ ਸ਼ਰਮਾ ਇੱਕ ਬਹੁਤ ਹੀ ਨਾਈਸ ਪਰਸਨੈਲਿਟੀ ਆ। ਤੁਹਾਨੂੰ ਉੱਪਰੋਂ ਲੱਗਦਾ ਹੋਵੇਗਾ ਵੀ ਗਰਮ ਸੁਭਾਅ ਦਾ ਬੰਦਾ, ਪਰ ਅੰਦਰੋਂ ਜੇ ਤੁਸੀਂ ਉਹਦੇ ਨਾਲ ਰਚਦੇ ਮਿਚਦੇ ਹੋ ਤਾਂ ਉਹ ਬੰਦਾ ਤੁਹਾਡੇ ਖਾਤਰ ਜਾਨ ਦੇਣ ਖਾਤਰ ਵੀ ਜਾਂਦਾ। ਇਹੋ ਜਿਹੇ ਬੰਦੇ ਤੁਹਾਨੂੰ ਇਹੋ ਜਿਹੇ ਦੋਸਤ ਮਿੱਤਰ ਮਿਲਣੇ ਬਹੁਤ ਮੁਸ਼ਕਲ ਹੈ ਤੇ ਮੈਂ ਇਹੀ ਦੁਆ ਕਰਦਾ ਵੀ ਇਹੋ ਜਿਹੇ ਬੰਦੇ ਜਿਹੜੇ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਹੋਣ, ਸਾਡਾ ਇੱਥੇ ਪੋਲੀਟੀਕਲ ਪਾਰਟੀ ਦਾ ਕੋਈ ਵਾਸਤਾ ਨਹੀਂ, ਪਰ ਜਿੱਥੇ ਸਾਡਾ ਯਾਰ ਖੜ੍ਹਾ ਅਸੀਂ ਉੱਥੇ ਖੜਾਂਗੇ। ਔਰ ਇਹੋ ਜਿਹੇ ਬੰਦਿਆਂ ਦਾ ਰਾਜਨੀਤੀ 'ਚ ਆਉਣਾ, ਅਸੀਂ ਦੁਆ ਕਰਦੇ ਹਾਂ ਵੀ ਹੋਰ ਅੱਗੇ ਉਹ ਤਰੱਕੀਆਂ ਕਰਨ ਤਾਂ ਕਿ ਜਿਹੜਾ ਸਮਾਜ ਨੂੰ ਕੁਛ ਫਾਇਦਾ ਹੋ ਸਕੇ। ਜਦੋਂ ਆਪਾਂ ਕੋਟਾ ਗਏ ਸੀ, ਆਪਾਂ ਥੋੜ੍ਹੀ ਜਿਹੀ ਉੱਥੇ ਵੀ ਇੱਕ ਆਪਾਂ ਨੂੰ ਹੀਰਾ ਪਰਸਨ ਮਿਲ ਗਿਆ ਸੀ, ਰਾਜੂ ਗਹਿਰਾ ਰਤਨ। 2 ਸਾਲ ਉਸ ਬੰਦੇ ਨੇ, 2 ਸਾਲ ਜਿੰਨਾ ਚਿਰ ਅਸੀਂ ਉਹ ਬੇਟਾ ਉੱਥੇ ਰਿਹਾ, ਮੈਨੂੰ ਬਿਲਕੁਲ ਫਿਕਰ ਨਹੀਂ ਸੀ, ਕਿਉਂਕਿ ਉਹ ਬੰਦੇ ਦਾ, ਗਹਿਰਾ ਰਤਨ ਜੀ ਦਾ ਬੇਟੇ ਦੇ ਸਿਰ 'ਤੇ ਪੂਰਾ ਹੱਥ ਰਿਹਾ। ਜਦੋਂ ਵੀ ਕੋਈ ਹੈਲਥ ਪ੍ਰਤੀ ਇਸ਼ੂ ਆਉਂਦਾ ਸੀ, ਕੋਈ ਪ੍ਰੋਬਲਮ ਆਉਂਦੀ ਸੀ, ਤਾਂ ਉਹ ਭੱਜਿਆ ਆਉਂਦਾ ਸੀ, ਮੈਡੀਸਨ ਦਵਾ ਕੇ ਦੁਬਾਰਾ ਬੇਟੇ ਨੂੰ ਜਿਹੜਾ ਹੋਟਲ ਦੇ ਵਿੱਚ ਛੱਡ ਕੇ ਜਾਂਦਾ ਸੀ ਔਰ ਬੇਟੇ ਨੂੰ ਘਰ ਵੀ ਲੈ ਕੇ ਗਿਆ, ਉੱਥੇ ਵੀ ਮਿਲ ਕੇ ਜਾਂਦੇ ਰਹੇ। ਉਹਨਾਂ ਬਾਰੇ ਵੀ ਆਪਾਂ ਦੋ ਗੱਲਾਂ ਕਰਨਾ ਚਾਹਾਂਗੇ।
ਹਾਂਜੀ, ਬਸ ਮੇਨ ਗੱਲ ਤਾਂ ਇਹੀ ਹੈ ਜੀ, ਉਹ ਮੈਂ ਰਹਿੰਦਾ ਸੀ ਕੋਟਾ, 2 ਸਾਲ ਲਾਏ ਹੈਗੇ ਅਤੇ ਉੱਥੇ ਮਤਲਬ ਆਪਣਾ ਕੋਈ ਹੈਗਾ ਸੀਗਾ ਵੀ ਤੁਹਾਨੂੰ ਕੋਈ ਫਿਕਰ ਨਹੀਂ ਸੀਗਾ ਵੀ ਕੋਈ ਬਿਮਾਰ ਵਗੈਰਾ ਜਦੋਂ ਹੋ ਜੇ ਬੱਚਾ, ਤਾਂ ਹੌਸਲਾ ਹੀ ਹੁੰਦਾ ਜੀ ਆਪਾਂ ਨੂੰ, ਤੁਹਾਨੂੰ ਹੌਸਲਾ ਸੀ ਵੀ ਹੈਗਾ ਆਪਣਾ ਕੋਟੇ ਕੋਈ ਖਿਆਲ ਰੱਖਣ ਨੂੰ ਬੱਚੇ ਦਾ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ। ਹੂੰ।
ਜੀ, ਤਾਂ ਕੋਈ ਫਿਕਰ ਨਹੀਂ ਸੀ ਉਹਨਾਂ ਦੇ ਹੋਣ ਕਰਕੇ ਤੁਹਾਨੂੰ।
ਬਿਲਕੁਲ, ਮੈਨੂੰ ਬਿਲਕੁਲ ਫਿਕਰ ਨਹੀਂ ਪੁੱਤ।
ਹਾਂਜੀ, ਮੈਨੂੰ ਵੀ ਨਹੀਂ ਸੀਗਾ ਵੀ ਕੋਈ ਬਾਈ ਚਾਂਸ ਹੈਗੇ ਆ ਜੀ ਆਪਣੇ।
ਹਾਂ, ਹੈਗਾ। ਹਾਂ, ਤੇ ਦਾਇਰਾ ਰਤਨ ਰਾਜੂ ਜੀ, ਤੁਹਾਡਾ ਵੀ ਅਸੀਂ ਸਾਡੇ ਸਾਰੀ ਫੈਮਿਲੀ ਦਾ ਅਸੀਂ ਪੂਰਾ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਡਾ ਵੀ ਪੂਰਾ ਸਹਿਯੋਗ ਰਿਹਾ ਬੇਟੇ ਦੀ ਜਿਹੜਾ ਹੈਗਾ ਡ੍ਰੀਮ ਟਾਰਗੇਟ ਤੱਕ ਪਹੁੰਚਣ ਲਈ।
ਹਾਂਜੀ ਹਾਂਜੀ।
ਔਰ ਇੱਕ ਬੰਦੇ ਦੀ ਹੋਰ ਵੀ ਮੈਂ ਪ੍ਰਸ਼ੰਸਾ ਕਰਨੀ ਚਾਹਾਂਗਾ, ਵੀ ਸ਼ੇਖਾਵਤ, ਜਿੱਥੇ ਤੂੰ 2 ਸਾਲ ਹੋਟਲ ਦੇ ਵਿੱਚ ਰੂਮ 'ਚ ਰਿਹਾ, ਉਹ ਵੀ ਬਹੁਤ ਵਧੀਆ ਪਰਸਨ ਮਿਲੇ ਸੀ ਆਪਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਦੋਂ ਮੈਂ ਵਿਜੇ ਸ਼ੇਖਾਵਤ ਨੂੰ ਫੋਨ ਕਰਦਾ ਸੀ ਨਾ, ਤੇਰੇ ਬਾਰੇ ਮੈਂ ਇਨਕੁਆਇਰੀ ਕਰਦਾ ਸੀ, ਪੁੱਛਦਾ ਸੀ ਬੇਟਾ ਕਿਵੇਂ ਆ, ਉਹ ਮੈਨੂੰ ਕਹਿੰਦਾ ਸੀ ਤੁਸੀਂ ਬਿਲਕੁਲ ਫਿਕਰ ਨਾ ਕਰੋ, ਤੁਹਾਡੇ ਬੇਟੇ ਦਾ ਮੈਂ ਲਿਖ ਕੇ ਦਿੰਦਾ ਜੀ, ਉਹ ਜੇਈ ਮੇਨ ਐਡਵਾਂਸ ਜਿਹੜਾ ਹੈਗਾ ਕਲੀਅਰ ਕਰੂਗਾ, ਮੈਂ ਲਿਖ ਕੇ ਦਿੰਦਾ। ਕਹਿੰਦਾ ਬਿਨਾਂ ਕੰਮ ਤੋਂ ਉਹਨੇ ਕਿਤੇ ਜਾਣਾ ਨਹੀਂ, ਕਿਤੇ ਬੈਠਣਾ ਨਹੀਂ ਗਾ, ਅਤੇ ਉਹਦਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਬਹੁਤ ਸਮਝਦਾਰ ਸਿਆਣਾ ਬੱਚਾ, ਇਹ ਮੈਨੂੰ ਕਹਿੰਦਾ ਹੁੰਦਾ ਸੀ ਉਹ।
ਹਾਂਜੀ।
ਅਤੇ ਉਹਦੇ ਬਾਰੇ ਵੀ ਆਪਾਂ ਨੂੰ ਵਧੀਆ ਪਰਸਨ ਮਿਲਿਆ ਸੀ ਇੱਕ ਨਾ, ਉਹਨਾਂ ਤੁਹਾਨੂੰ ਕੋਈ ਉਹਦੇ ਤੋਂ ਕੋਈ ਤਾਂ ਨਹੀਂ ਕਮੀ ਰਹੀ ਲੱਗੀ?
ਨਹੀਂ ਨਹੀਂ ਜੀ, ਆਪਾਂ ਜੇ ਆਪਣਾ ਰਿਜ਼ਲਟ ਵਧੀਆ ਆ ਗਏ, ਆਪਣਾ ਰਿਜ਼ਲਟ, ਆਪਣੀ ਸਿਲੈਕਸ਼ਨ ਹੋ ਗਈ, ਤਾਂ ਜਿਹੜੇ ਵੀ ਸਾਰੇ ਇਨਵੋਲਵਡ ਸੀਗੇ, ਉਹਨਾਂ ਹਰ ਦਾ ਅਲੱਗ ਅਲੱਗ ਰੋਲ ਸੀਗਾ।
ਹਾਂ। ਹੂੰ। ਹਾਂ। ਹੂੰ ਹੂੰ।
ਹਰ ਕੋਈ ਬੰਦਾ ਇੰਪੋਰਟੈਂਟ ਆ ਉਹ, ਚਾਹੇ ਕੋਈ ਵੀ ਹੋਵੇ ਉਹ।
ਬਿਲਕੁਲ। ਹੂੰ।
ਮੇਰੇ ਵਿਜੇ ਸ਼ਰਮਾ ਜੀ ਦੀ ਗੱਲ ਕੀਤੀ ਤੁਸੀਂ, ਉਹ ਵੀ ਇਨਵੋਲਵ ਸੀਗੇ, ਉਹਨਾਂ ਦੇ ਹੋਸਟਲ 'ਚ ਮੈਂ ਰਿਹਾ।
ਹਾਂ ਹਾਂ। ਹਾਂ। ਰਾਈਟ।
ਉਹਨਾਂ ਦਾ ਵੀ ਪੂਰਾ ਰੋਲ ਇਹਨਾਂ ਇਸ ਦੇ ਵਿੱਚ, ਸਿਲੈਕਸ਼ਨ ਦੇ ਵਿੱਚ ਪੂਰਾ ਰੋਲ ਰਿਹਾ ਹੈਗਾ।
ਹਾਂ ਹਾਂ। ਬਿਲਕੁਲ ਬਿਲਕੁਲ। ਰਾਈਟ।
ਤਾਂ ਹਰ ਇੱਕ ਬੰਦਾ ਜਿਹੜਾ ਵੀ ਇਨਵੋਲਵਡ ਹੈਗਾ, ਹਰ ਕੋਈ ਇੰਪੋਰਟੈਂਟ ਹੈ ਉਸ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਇਹੋ ਜਿਹੇ ਬੰਦਿਆਂ ਨੂੰ ਲਾਈਫ 'ਚ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਹਾਂਜੀ।
ਔਰ ਹੋਰ ਵੀ ਦੋਸਤੋ ਸਾਥੀ ਬਹੁਤ ਨੇ ਜਿਹੜੇ ਚੰਗੇ, ਜੇਕਰ ਤੁਸੀਂ ਖੁਦ ਇਨਸਾਨ ਸਹੀ ਹੋ, ਚੰਗੇ ਹੋ, ਤੁਹਾਡੇ ਦਿਲ 'ਚ ਕਿਸੇ ਪ੍ਰਤੀ ਕੋਈ ਖੋਟ ਨਹੀਂ, ਕੋਈ ਬੇਈਮਾਨੀ ਨਹੀਂ, ਭਲਾ ਚਾਹੁੰਦੇ ਹੋ, ਤਾਂ ਤੁਹਾਨੂੰ ਵੀ ਉਹੋ ਜਿਹੇ ਬੰਦੇ ਕੁਦਰਤੀ ਗੱਲ ਹੈ ਕਿ ਮਿਲਦੇ ਰਹਿੰਦੇ ਆ। ਅਤੇ ਜਦੋਂ ਆਪਾਂ ਛੋਟੀ ਜਿਹੀ ਸ਼ੋਰਟ ਗੱਲ ਕਰਦੇ ਹਾਂ, ਹੁਣ ਬੇਟੇ ਨੇ ਵੀਜ਼ਾ ਅਪਲਾਈ ਕਰਨਾ ਸੀ ਤਾਂ ਉਦੋਂ ਵੀ ਸਾਨੂੰ ਇੱਕ ਵਧੀਆ ਹੀਰਾ ਬੰਦਾ ਮਿਲਿਆ। ਅਸੀਂ ਸਾਰਾ ਬਠਿੰਡਾ ਗਾਹ ਤਾ ਏਜੰਟਾਂ ਦੇ ਚੱਕਰ 'ਚ, ਪਰ ਬਠਿੰਡੇ ਸਾਡੇ ਕੁਛ ਪੱਲੇ ਨਹੀਂ ਪਿਆ, ਕਿਉਂਕਿ ਬਠਿੰਡੇ ਵਾਲੇ ਸਿਰਫ ਡਿਪਲੋਮਾ ਕੋਰਸਾਂ ਤੱਕ ਸੀਮਿਤ ਹੈ। ਅਤੇ ਉਹਨਾਂ ਨੇ ਸਾਨੂੰ ਪਰਮਾਤਮਾ ਨੇ ਖੁਦ ਇੱਕ ਵਧੀਆ ਬੰਦੇ ਨਾਲ ਸਾਡਾ ਮਿਲਾਪ ਕਰਵਾਇਆ, ਅਤੇ ਮੈਂ ਚਾਹੁੰਦਾ ਵੀ ਉਹਦੀਆਂ ਵੀ ਆਪਾਂ ਦੋ ਚਾਰ ਗੱਲਾਂ ਕਰ ਲਈਏ।
ਹਾਂਜੀ ਹਾਂਜੀ। ਤੁਹਾਨੂੰ ਜੋਗਰ ਪਾਰਕ ਦੇ ਵਿੱਚ ਮਿਲੇ ਸੀ ਉਹਨਾਂ ਦੀ ਡੈਡ, ਤਾਂ ਸਾਨੂੰ ਪਤਾ ਲੱਗਿਆ ਵੀ ਉਹ Stanford ਯੂਨੀਵਰਸਿਟੀ, ਜਿਹੜੀ ਟੋਪ 5 ਯੂਨੀਵਰਸਿਟੀਜ਼ ਹੈ ਵਰਲਡ ਦੇ ਵਿੱਚ, ਉਹਨਾਂ 'ਚੋਂ ਸਿਵਲ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਉਹਨਾਂ ਨੇ।
ਹਾਂਜੀ ਹਾਂਜੀ। USA ਦੀ, ਹਾਂ। ਰਾਈਟ।
ਤਾਂ ਆਪਾਂ ਫਿਰ ਉਹਨਾਂ ਨੂੰ ਮਿਲਣ ਗਏ ਸੀਗੇ, ਤਾਂ ਗੱਲਬਾਤ ਕਰਕੇ ਮੈਂ ਗਾਈਡੈਂਸ ਲੈਣੀ ਸੀ ਵੀ ਅੱਗੇ ਕਿਸ ਸਪੈਸ਼ਲਾਈਜੇਸ਼ਨ ਦੇ ਵਿੱਚ ਕਰਾਂ ਮੈਂ, ਅੱਗੇ ਕਿਸ ਸਪੈਸ਼ਲਾਈਜੇਸ਼ਨ ਦੇ ਵਿੱਚ ਜਾਵਾਂ ਮੈਂ।
ਹਾਂ। ਰਾਈਟ।
ਹਾਂਜੀ, ਅਤੇ ਉਹਨਾਂ ਨੇ ਵੀਜ਼ਾ ਵੀ ਆਪਦਾ ਜਦੋਂ ਉਹਨਾਂ ਨੇ ਕੀਤਾ ਸੀ ਪ੍ਰੋਸੈਸ ਆਪਦਾ, ਤਾਂ ਖੁਦ ਲਾਇਆ ਸੀਗਾ।
ਹੂੰ।
ਤਾਂ ਉਹਨਾਂ ਨੇ ਫਿਰ ਮੈਨੂੰ ਵੀ ਗਾਈਡ ਕੀਤਾ ਇਸ ਚੀਜ਼ ਬਾਰੇ, ਜਿਹਦੇ ਨਾਲ ਮੇਰਾ ਆਪਦਾ ਵੀ ਕੋਨਫੀਡੈਂਸ ਵਧਿਆ ਅਤੇ ਫਿਰ ਮੈਂ ਆਪਦਾ ਵੀਜ਼ਾ ਆਪ ਖੁਦ ਹੀ ਲਾਇਆ।
ਹੂੰ। ਬਿਲਕੁਲ।
ਉਹ ਉਹਨਾਂ ਤੋਂ ਬਿਨਾਂ ਉਹ ਵੀ ਫਿਰ ਪੋਸੀਬਲ ਨਹੀਂ ਸੀਗਾ।
ਸੰਭਵ ਨਹੀਂ ਸੀ, ਬਿਲਕੁਲ ਬਿਲਕੁਲ।
ਹਾਂਜੀ।
ਕੌਨਫੀਡੈਂਸ ਇੱਕ ਵਾਰ ਆਪਣੇ 'ਚ ਆ ਗਿਆ, ਬਸ ਫਿਰ ਆਪਾਂ ਆਪ ਹੀ ਕਰ ਲਿਆ ਸੀ ਪ੍ਰੋਸੈਸ।
ਰਾਈਟ ਰਾਈਟ, ਬਿਲਕੁਲ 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 ਸਹੀ ਸਹੀ। ਦੋਸਤੋ, ਇੱਥੇ ਮੈਂ ਗੱਲ ਕਰ ਰਿਹਾ professor Gurjeet Singh Mann, government Rajindra college ਦੇ ਵਿੱਚ ਉਹਨਾਂ ਨੇ ਜੋਬ ਕੀਤੀ ਹੈ, ਉਹਨਾਂ ਦੇ ਬੇਟੇ ਦੀ। ਹੁਣ ਮੇਰੇ ਪ੍ਰੋਪਰ ਮੌਕੇ 'ਤੇ ਨਾਮ ਉਹਨਾਂ ਦਾ ਯਾਦ ਨਹੀਂ ਹੈਗਾ, ਅਤੇ ਉਹਨਾਂ ਦੇ ਪਰਿਵਾਰ ਦੇ ਵੀ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਕਾਫੀ ਮਤਲਬ ਸਾਨੂੰ ਗਾਈਡ ਕੀਤਾ। ਸੋ ਅਸੀਂ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਜਿਹੜਾ ਲਾਈਫ ਅੱਗੇ ਵਧ ਰਹੀ ਹੈ, ਉਹਨਾਂ ਦਾ ਵੀ thank you ਆ। ਬਾਕੀ ਬਹੁਤ ਸਾਰੇ ਦੋਸਤ ਮਿੱਤਰ ਜਿਹਨਾਂ ਤੋਂ ਮੈਂ ਰਾਏ ਲੈਂਦਾ ਰਿਹਾ, ਉਹਨਾਂ ਤੋਂ ਗਾਈਡੈਂਸ ਲੈਂਦੇ ਰਹੇ ਹਾਂ ਬੱਚੇ ਦੇ ਖਾਤਰ, ਜਾਂ ਸਾਡੇ ਉਹ ਕੰਮ ਆਉਂਦੇ ਰਹਿੰਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਉਹਨਾਂ ਦਾ ਨਾਂ ਲੈ ਕੇ ਦੱਸੀਏ, ਕਈ ਵਾਰੀ ਆਪਣੇ ਮਨ 'ਚ ਉਹ ਬੰਦੇ ਵਸੇ ਹੁੰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਕੋਈ ਦੋਸਤ ਮਿੱਤਰ ਮੇਰਾ ਰਹਿ ਵੀ ਗਿਆ ਹੋਵੇ ਤਾਂ ਕਿਰਪਾ ਕਰਕੇ ਉਹ ਇਸ ਚੀਜ਼ ਨੂੰ ਫੀਲ ਨਾ ਕਰੇ। ਜਿਹੜੇ ਬੰਦੇ ਮੇਰੇ ਕੰਮ ਆਏ ਆ, ਮੈਂ ਉਹਨਾਂ ਦਾ ਹਮੇਸ਼ਾ ਧੰਨਵਾਦੀ ਰਹਾਂਗਾ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate. Every word I move so descriptive like an adjective. I got a vendetta against people who patented being negative when you should be getting after it. I got facts over facts over tracks, this and that. Spitting slow, spitting fast. I could roast, I could gas. Think I'm okay at last, but I don't know if that can erase all the past and the pettiness, a reflection of the emptiness. Hilarious, you think you're worth my time, you're delirious. Mysterious, because you hide behind a fake exterior. Inferior, you know I'll always be a bit superior. Get off of me, this ain't no
ਦੋਸਤੋ, ਅਸੀਂ ਪਹੁੰਚ ਗਏ ਦਿੱਲੀ ਏਅਰਪੋਰਟ। ਕਾਫੀ ਧੁੰਦ ਸੀ ਅਤੇ ਬਿਲਕੁਲ ਅਸੀਂ ਰਾਈਟ ਟਾਈਮ 'ਤੇ ਪਹੁੰਚ ਗਏ। ਇਹਦੇ ਲਈ ਮੈਂ ਆਪਣੇ ਵੀਰ ਜਿਹੜਾ ਗੱਡੀ ਡਰਾਈਵ ਕਰ ਰਿਹਾ ਸੀ ਗੱਗੀ, ਉਹਦਾ ਸ਼ੁਕਰਗੁਜ਼ਾਰ ਹਾਂ ਕਿ ਬਹੁਤ ਹੀ ਸਮੂਥਲੀ ਉਹਨਾਂ ਨੇ ਗੱਡੀ ਡਰਾਈਵ ਕੀਤੀ ਹੈ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up And make a statement. Everything I do, so instinctive and so passionate. Every word I move, so descriptive, like an adjective. I got a vendetta against people who patented being negative when you should be getting after it. I got facts over facts over tracks, this and that. Spitting slow, spitting fast, I could roast, I could gas. Think I'm okay at last, but I don't know if that can erase all the past and the pettiness, a reflection of the emptiness. Hilarious, you think you're worth my time, you're delirious. Mysterious, because you hide behind a fake exterior. Inferior, you know I'll always be a bit superior. Get off of me, this ain't no humble brag. I want you to hear words, you can say them back. I want you to feel free from the chains at last, and to believe in what you got, it was built to last, yeah. Now that I've been put through hell, I never got anyone's help. I had to do it all myself. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Gonna learn the consequence of being incompetent. Mental health is confidence, dreams and some honestness. I'm not here to save the day, that's for you to take away. I could play a million mind games, but instead I say something not illogical, something that is topical. Rub it on and watch it go, make yourself unstoppable. Dreams are irresponsible, but they're always possible. If you just believe, you could be so remarkable. Thoughts in my head, a collage and they spread. I'll be great one day, going off of my meds. No, I'm not giving up, no, I'm not giving in. I will make it to the top, taking off in the wind. I gotta make it, I'm saving every day to taste it. I'm patient, but my mind, it can hardly take it. I'm chasing a dream that I've had for several ages. A vacant modern kingdom for the taking. Now that I've been put through hell, I never got anyone's help. I had to do it all myself. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement.
I don't ever slow up, no I don't take shit. I got no
ਦੋਸਤੋ, 10 ਵਜੇ ਦਾ ਟਾਈਮ ਹੈ ਬੇਟੇ ਦੀ ਫਲਾਈਟ ਦਾ। ਰਸਤੇ ਦੇ ਵਿੱਚ 3 ਸਟਾਪੇਜ, ਬੰਬੇ, ਲੰਡਨ, ਵੈਨਕੂਵਰ ਅਤੇ ਉੱਥੋਂ ਐਡਮਿੰਟਨ, ਐਡਮਿੰਟਨ ਤੋਂ ਕਿਊਬੈਕ। ਫਲਾਈਟ ਇਨ ਟਾਈਮ ਚੱਲ ਰਹੀ ਹੈ, ਕੋਈ ਪ੍ਰੋਬਲਮ ਨਹੀਂ। ਅਤੇ ਇੱਥੋਂ ਦੋਸਤੋ ਆਪਾਂ ਟਿਕਟ ਬੁੱਕ ਕਰਾਈ ਸੀ ਪਾਲ ਮਰਚੈਂਟ ਕਪਲ ਜੀ, ਜਿਨ੍ਹਾਂ ਦਾ ਸੁਭਾਅ ਬਹੁਤ ਹੀ ਸ਼ਾਨਦਾਰ ਹੈ। ਪਾਲ ਮਰਚੈਂਟ, ਪਾਵਰ ਹਾਊਸ ਰੋਡ ਦੇ ਸਟਾਰਟਿੰਗ ਖੱਬੇ ਪਾਸੇ।
ਚਲੋ ਅੱਗੇ, ਇੱਧਰ ਇੱਧਰ। ਇੱਧਰ ਖੜ ਜਾ। ਵਧੀਆ ਚਾਹ ਬਣਾਈ ਸੀ ਹਨੀ ਨੇ।
ਅੱਛਾ।
ਕੱਪ ਪੀ ਲਏ ਸੀ ਚਾਹ ਦਾ, ਬਿਸਕੁਟ ਖਾ ਲਏ ਸੀ ਨਾਲ, ਰਸਕ ਖਾ ਲਏ ਸੀਗੇ।
ਅੱਛਾ।
ਫਿਰ ਗਰਮ ਪਾਣੀ ਦਾ ਗਲਾਸ ਪੀ ਲਿਆ ਸੀਗਾ।
ਅੱਛਾ।
ਹਨੀ ਕਹਿੰਦੇ ਭਾਂਡੇ ਮਾਂਜਣ ਦੀ ਲੋੜ ਨਹੀਂ।
ਉੱਥੇ ਤਾਂ ਮਾਂਜਣੇ ਪੈਣਗੇ ਤੈਨੂੰ, ਇੱਥੇ ਨਹੀਂ ਲੋੜ।
ਹਾਂ, ਉੱਥੇ ਤਾਂ ਮਾਂਜ ਲਾਂਗੇ।
ਲਓ ਵੀ ਦੋਸਤੋ, ਆਪਾਂ ਬੱਚਿਆਂ ਨੂੰ ਦਿੱਲੀ ਏਅਰਪੋਰਟ ਛੱਡ ਕੇ ਆ ਗਏ ਤੇ ਬੱਚੇ ਇਸ ਟਾਈਮ ਤੇ ਆਪਣਾ ਬੰਬੇ ਜਿਹੜਾ ਉਹਨਾਂ ਦਾ ਫਸਟ ਸਟਾਪ ਸੀ, ਉਹ ਜਿਹੜਾ ਹੈਗਾ ਉੱਥੋਂ ਪਾਰ ਹੋ ਗਏ ਆ। ਤੇ ਮੇਰੇ ਨਾਲ ਜਿਹੜੇ ਬਾਈ ਜੀ ਗਏ ਸੀ ਗੱਗੀ ਗੱਡੀ ਲੈ ਕੇ, ਮਾਨ ਟਰੈਵਲਰ, ਮਾਨ ਟਰੈਵਲਰ ਜਿਹੜੀ ਹੈਗੀ ਇਹਨਾਂ ਦੀ ਏਜੰਸੀ ਹੈ, ਉਹਨਾਂ ਨਾਲ ਇਹ ਕੰਮ ਕਰਦੇ ਆ।
ਹਾਂਜੀ, ਮਾਨ।
ਤੇ ਗੱਗੀ ਵੀਰ ਦੀ ਜਿਹੜੀ ਗੱਡੀ ਦੀ ਚਲਾਈ ਹੈ, ਕਿਆ ਬਾਤ ਹੈ ਬਾਈ ਜੀ, ਪੂਰੀ ਅਲਟੀਮੇਟ ਹੈ। ਨਾ ਤਾਂ ਫਾਲਤੂ ਬੋਲਣਾ, ਨਾ ਕੋਈ ਵਿੱਚ ਕਿਸੇ ਦੀ ਗੱਲ ਦੇ ਵਿੱਚ ਐਵੇਂ ਟੰਗ ਅਡਾਉਣੀ, ਤੇ ਨਾ ਹੀ ਮਤਲਬ ਗੱਡੀ ਇੰਨੀ ਕੁ ਸਮੂਥ ਹੈ ਵੀ ਤੁਹਾਨੂੰ ਨਾ ਕਿਸੇ ਹੰਪ ਦਾ ਪਤਾ ਲੱਗੇ, ਨਾ ਕਿਸੇ ਟੁੱਟੀ ਸੜਕ ਦਾ ਪਤਾ ਲੱਗੇ। ਕਮਾਲ ਹੀ ਹੋ ਗਈ ਬਾਈ। ਮੈਂ ਤਾਂ ਮੈਨੂੰ ਲੱਗਦਾ ਫਸਟ ਟਾਈਮ ਵੇਖਿਆ ਇਸ ਤਰ੍ਹਾਂ ਦਾ ਬੰਦਾ ਜਿਹੜਾ ਇਸ ਤਰ੍ਹਾਂ ਗੱਡੀ ਚਲਾਉਂਦਾ ਹੈ। ਕਿਉਂਕਿ ਪਿਛਲੀ ਵਾਰ ਅਸੀਂ ਇੱਥੋਂ ਗੱਡੀ ਲੈ ਕੇ ਗਏ ਸੀ ਤਾਂ ਉਹ ਬੰਦੇ ਨੇ ਸਾਡਾ ਇੰਨਾ ਕੁ ਲਹੂ ਪੀਤਾ ਸੀ ਵੀ ਸਾਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਅਸੀਂ ਬਠਿੰਡੇ ਪਹੁੰਚਦੇ ਨਹੀਂ, ਰਾਹ 'ਚ ਸਾਨੂੰ ਨਾ ਇੱਥੇ ਮਾਰੂਗਾ ਬਸ। ਕਿਉਂ ਕਦੇ ਕਿਤੇ ਸੌਂ ਗਿਆ, ਕਦੇ ਕਿਤੇ ਪੈਟਰੋਲ ਪੰਪ ਤੇ ਲਾ ਲਈ, ਉੱਥੇ ਹੀ ਆਏ ਸੌਂ ਗਿਆ, ਕਦੇ ਕਿਸੇ ਢਾਬੇ ਤੇ ਲੁੱਕ ਕੇ ਸੌਂ ਗਿਆ, ਤੇ ਮਤਲਬ ਬਹੁਤ ਲਹੂ ਪੀਤਾ ਉਹਨੇ ਸਾਡਾ। ਤੇ ਗੱਗੀ ਜੀ, ਤੁਹਾਡਾ ਬਾਈ ਜੀ ਮੈਂ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ, ਪੂਰਾ ਮਨ ਖੁਸ਼ ਹੈ ਮੇਰਾ, ਬਾਗੋ ਬਾਗ ਹੈ।
ਠੀਕ ਹੈ ਜੀ, ਧੰਨਵਾਦ ਜੀ।
ਤੇ ਮੈਂ ਰਿਕਮੈਂਡ ਵੀ ਕਰਦਾ ਗੱਗੀ ਵਰਗੇ ਭਰਾਵਾਂ ਨੂੰ ਜਿਹੜੇ ਹੈਗੇ, ਇਹ ਹੋਰ ਵੀ ਭਰਾਵਾਂ ਜਿਨ੍ਹਾਂ ਨੇ ਜਾਣਾ ਹੈ ਆਸੇ-ਪਾਸੇ ਗੱਡੀ ਲੈ ਕੇ ਆਪਣੇ ਕੰਮਾਂ ਧੰਦਿਆਂ ਵਾਸਤੇ, ਉਹ ਗੱਗੀ ਵੀਰ ਉਹਨਾਂ ਨੂੰ ਜ਼ਰੂਰ ਮਤਲਬ ਇਹੋ ਜਿਹੇ ਕੰਮਾਂ ਤੇ ਯਾਦ ਕਰਨ। ਤੇ ਮੈਂ ਇਸ ਗੱਲ ਨੂੰ ਮਤਲਬ ਗਾਰੰਟੀ ਦਿੰਦਾ ਵੀ ਇਹਨਾਂ ਦਾ ਕੋਈ ਲਾਂਭਾ ਨਹੀਂ ਆਊਗਾ। ਜੇ ਤੁਸੀਂ ਆਪਣਾ ਨੰਬਰ ਦੱਸਣਾ ਚਾਹੋ ਤਾਂ ਦੱਸ ਸਕਦੇ ਹੋ।
ਹਾਂਜੀ, 86995 48336।
ਹਾਂਜੀ, 86995 48329 ਇਹਨਾਂ ਦਾ ਨੰਬਰ।
36 36।
36 48336 ਇਹਨਾਂ ਦਾ ਨੰਬਰ ਹੈ। ਤੁਸੀਂ ਕਿਸੇ ਵੇਲੇ ਵੀ ਇਹਨਾਂ ਨੂੰ ਯਾਦ ਕਰੋਗੇ ਤੇ ਹਾਜ਼ਰ ਹੋਣਗੇ। ਬਹੁਤ ਬਹੁਤ ਧੰਨਵਾਦ ਬਾਈ ਗੱਗੂ ਵੀਰ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Thank you ਤੁਹਾਡਾ ਬਹੁਤ ਬਹੁਤ।
Thank you sir.